ਹੂੰ, ਲਾਤਾ?
ਹਾਂ ਫੁੱਲ।
ਕਿਵੇਂ ਆ? ਚੱਕ ਗੀਜਰ ਗੀਜਰ ਕਰਦੀਆਂ ਇੱਕ ਦਿਨ ਦੇ।
ਹੂੰ।
ਗੀਜਰ ਲੱਗ ਗਿਆ ਤੇਰਾ ਹੁਣ।
ਹੋਰ ਗੀਜਰ ਲੱਗ ਗਿਆ।
ਹੂੰ ਗੁੱਲੀ ਡੰਡਾ ਘੜਦੇ ਅੱਜ। ਅੱਜ ਖੇਡਾਂ ਇਹ ਗੁੱਲੀ ਡੰਡਾ।
ਗੁਲੀ ਬਣਾਉਣੀ ਆ ਉਹ ਤੇ ਮੇਰੇ ਕੋਲ ਭੇਜ ਦਿਓ ਮੈਂ ਬਣਾ ਦੇਣਾ।
ਹਜੇ ਤਾਂ ਤਾਏ ਨੇ ਪੈਂਟ ਕੋਟ ਲਾਉਣਾ ਫੇਰ।
ਦੂਜੀ ਜਾ।
ਬਾਹਲੀ ਸੂਮ ਆ ਪਤਾ ਨਹੀਂ ਬਾ ਪੁਰਾਣੀ ਬੁੜੀ ਦੀ ਗੁੜ੍ਹਤੀ ਦਿੱਤੀ ਹੋਣੀ ਆ ਕਿਸੇ ਦੀ। ਚੁਗਲੀਆਂ ਦੀ ਜਾੜ ਆ ਨਿਰੀ।
ਚੱਲ ਵੇ ਥੱਪੜਾਂ ਨਾਲ ਮੂੰਹ ਭੰਨ ਦੂੰ।
ਹੂੰ, ਲਾਤਾ?
ਹਾਂ ਫੁੱਲ।
ਕਿਵੇਂ ਆ? ਚੱਕ ਗੀਜਰ ਗੀਜਰ ਕਰਦੀਆਂ ਇੱਕ ਦਿਨ ਦੇ। ਚੱਕ ਠੰਡਾ ਤੱਤਾ ਪਾਣੀ। ਹੈਂ?
ਇਹ ਭਾਂਡੇ ਉਧਰ ਬਾਲਟੀ ਤਾਂ ਨਾ ਲਿਆਉਣੀ ਪਊਗੀ।
ਲੈ।
ਫਿਰ ਪਤਾ ਲੱਗੂਗਾ ਫਿਰ ਪਤਾ ਲੱਗੂਗਾ।
ਬਾਲਟੀ ਭੱਜਣ ਲੱਗਦੀ ਆ।
ਹੂੰ।
ਬਿੱਲ ਦਾ ਕਹੋ ਇਹ ਬਿੱਲ ਨਹੀਂ ਕਹੀ ਜਾਂਦਾ ਬਿੱਲ ਦਾ ਕੀ ਪਤਾ ਲੱਗੂਗਾ? ਬੰਦ ਹੀ ਆ ਹੁਣ ਉਹ।
ਉਹ ਬਾਬਾ ਇਹ ਬਿੱਲ ਨਹੀਂ ਮੈਨੂੰ ਕਹਿੰਦਾ।
ਹਾਂ।
ਮੈਂ ਤਾਂ ਦੂਜਾ ਬਿੱਲ ਕਹਿਣਾ।
ਉਹ ਤਾਂ ਹੁਣ ਦੇਣਾ ਹੀ ਪੈਣਾ ਇੱਕ ਵਾਰ ਤਾਂ ਲੱਗਣਾ ਹੀ ਆ।
ਹੂੰ।
ਕਿਉਂ?
ਉਹ ਤਾਂ ਇੱਕ ਵਾਰ ਲੱਗਣਾ ਹੀ ਆ ਹੁਣ ਤਾਰਾਂ ਐ ਪਾ ਤੇ ਇਹਨਾਂ ਨੇ।
ਆਹ ਕਿਹੜੀ ਤਾਰ ਕਿੱਧਰ ਦੀ ਪਵਾਤੀ?
ਹੂੰ।
ਹਾਂ ਇੰਦੀ ਪਾ ਗਿਆ ਮੀਟਰ 'ਚ ਹੀ ਲਾ ਗਏ ਇਹ ਉਹਦੇ 'ਚ ਹੀ। ਮੈਂ ਸੱਚ ਜੀ।
ਉੱਥੇ ਲੱਗਣੀ ਜੀ।
ਉਹ ਵਾਲਾ ਗਲਤ ਜੀ ਪਵਾਤੀ ਤਾਰ ਤੁਸੀਂ ਯਾਰ।
ਗੱਲ ਨਹੀਂ
ਹੂੰ।
ਗੀਜਰ ਲੱਗ ਗਿਆ ਤੇਰਾ ਹੁਣ।
ਹੋਰ ਗੀਜਰ ਲੱਗ ਗਿਆ।
ਹੂੰ
ਹੂੰ
ਪਾਣੀ ਤੱਤਾ ਹੋ ਗਿਆ ਆਰਾਮ ਨਾਲ ਖੜ ਕੇ ਭਾਂਡੇ ਮਾਂਜੋ।
ਹੂੰ ਉਹਨੇ ਉਹਨੇ ਸਿਆਣੀ ਤੇ ਉਹ ਕੁੜੀ ਸਿਆਣੀ ਆ।
ਕੌਣ ਆ?
ਉਹਨੇ ਉਹ ਕ- ਕੰਮੇ।
ਅੱਛਾ।
ਗੁੰਨੇ ਡੈਡੀ ਪਹਿਲਾਂ ਦਸ ਹਜ਼ਾਰ ਰੁਪਇਆ ਚਾਹੀਦਾ ਮੈਂ ਕਿਹਾ ਹਜ਼ਾਰ ਜੋ ਨਾ ਕਮਲੀਏ ਕਿੱਥੇ ਸਰਨਾ
ਹਮ।
ਹੂੰ
ਤੂੰ ਗੱਲ ਕਰ ਪੰਜ ਚਾਰ ਹਜ਼ਾਰ ਰੁਪਏ
ਕੋਈ ਨੀ ਉਹਦੇ ਮੁੰਡੇ ਨੇ ਲਵਾ ਦੇਣਾ ਘਬਰਾ ਨਾ। ਹੁਣ ਗੋਡੇ ਗੋਡੇ ਚਾ ਚੜਿਆ ਹੋਇਆ ਵੀ ਦਸ ਹਜ਼ਾਰ ਰੁਪਈਆ ਆ ਗਿਆ ਮੈਨੂੰ।
ਹੂੰ ਫਿਰ ਵਧੀਆ ਗੱਲ ਆ।
ਹੂੰ।
ਰੋਟੀ ਨੀ ਲਾਈ?
ਹਮ, ਮੈਂ ਤਾਂ ਹਜੇ ਲਾਹੀ ਨਹੀਂ
ਲਾ ਲਾ ਫਿਰ ਰੋਟੀ ਦਾ ਲਾ ਲਾ।
ਅਸ ਤਾਂ ਖਾ ਹਟੇ ਸਾਡੇ ਤਾਂ ਕਦੋਂ ਦੀ ਖਾਧੀਆਂ ਮੈਂ
ਕਾਹਦੇ ਨਾਲ?
ਹਾਂ ਨਾ।
ਸਾਗ ਨਾਲ।
ਚਲੋ ਜੀ।
ਹੱਥ ਨੇ ਬਣਾਉਣੀ ਆ ਮੂਲੀ।
ਹਾਂ ਮੂਲੀਆਂ ਵਾਲੀਆਂ ਰੋਟੀਆਂ ਹੀ ਲਾ ਯਾਰ ਐਵੇਂ ਮੂਲੀ ਮੂਲੀ
ਨਹੀਂ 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 ਮੂਲੀ ਤੇ ਸਬਜ਼ੀ ਬਣਾ ਕੇ ਖਵਾਊਂ ਨਵੇਂ ਨਮੂਨੇ ਦੀ।
ਹੂੰ।
ਮੂਲੀ ਤੇ ਵਿੱਚ ਮਟਰ ਕੱਢ ਕੇ ਬੁੱਕ। ਉਹ ਮੂਲੀ ਤੇ ਮਟਰ ਇਕੱਠੇ ਉਬਾਲਣੇ ਆ।
ਉਹ ਮੂਲ ਮਟਰ ਦਾ ਕੱਚੇ ਰਹਿ ਜਾਂਦੇ ਆ ਯਾਰ ਤੇਰੇ।
ਉਬਾਲੂੰਗੀ ਉਬਾਲ ਕੇ ਇਕੱਠੇ ਤੜਕਾ ਭੁੰਨ ਕੇ ਸੁੱਕੀ ਸਬਜ਼ੀ ਤੈਨੂੰ ਬਣਾ ਕੇ ਖਵਾਉਂਗੀ।
ਹੂੰ ਹੂੰ ਤੂੰ ਮੈਨੂੰ ਮੂਲੀਆਂ ਵਾਲੀ ਰੋਟੀਆਂ ਹੀ ਦੇ ਦੇ ਲਾ ਕੇ।
ਮੈਂ ਮੂਲੀਆਂ ਵਾਲੀ ਨਹੀਂ ਰੋਟੀ ਲੈਣੀ ਹੁਣ ਕੱਦੂਕਸ ਕਰ ਲਾ ਦੋਨਾਂ ਨੂੰ ਹੀ ਕਰਦੇ ਮੂਲੀਆਂ ਨੂੰ।
ਆਹੋ।
ਦੋਨੇ ਕਰਕੇ ਤੇ ਮੈਂ ਸਬਜ਼ੀ ਬਣਾ ਲੂੰ ਨਾਲ।
ਹੂੰ
ਕੀ ਜਾਂ ਸਬਜ਼ੀ ਸੁਬਜ਼ੀ ਤੂੰ ਬਣਾਈ ਜਾਵੇਂਗੀ ਛੱਡ ਪਰੇ ਉਹ ਜਾ ਲੈ ਸੁੱਕੀ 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 ਸਬਜ਼ੀ ਹੁੰਦੀ ਚੱਲ ਚੰਗਾ ਬਣਾ
ਆਹ ਹਾਂ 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 ਤੈਨੂੰ ਖਵਾ ਕੇ ਤੁਹਾਨੂੰ ਦਿਖਾਉਂਗੀ ਜੇ ਤੇ ਖਾਧੀ ਹੋਵੇ ਫੇਰ ਤਾਂ ਤੁਹਾਨੂੰ ਗੱਲ ਆਵੇ। ਖਾਧੀ ਨਹੀਂ ਵਾਸਤਾ ਨਹੀਂ।
ਹੂੰ
ਲਾ ਬਣਾ ਲਾ
ਹਾਂ ਜਦੋਂ ਖਾਧੀ ਹੋਈ ਨਹੀਂ ਤੁਸੀਂ।
ਆਹੋ ਨਹੀਂ ਤੇ ਤੂੰ ਤੂੰ ਹੀ ਖਾਣੀ ਸੀ।
ਹਾਂ ਫਿਰ ਬਣਾ ਕੇ ਫਿਰ ਮੈਂ ਹੀ ਖਵਾਉਣੀ ਆ ਹੁਣ ਵੀ।
ਆਹੋ ਫਿਰ ਮੈਂ ਤਾਂ ਹੀ ਕਹਿਣਾ
ਹੂੰ
ਹਾਂ ਹੁਣ ਵੀ ਮੈਂ ਹੀ ਖਵਾਊਂ।
ਅੱਜ ਤਾਂ ਬਹੁਤ ਧੁੰਦ ਸੀ ਬਈ।
ਹੂੰ
ਹੁਣ ਚੱਕੀ ਜਾਣੀ ਮੈਂ ਲੀੜੇ ਸੁੱਕਣੇ ਪਾ ਕੇ ਆਉਣੇ। ਬੰਦ ਫੇਰ ਬੰਦ ਕਰਤਾ।
ਮਤਲਬ ਉਹ ਜਾ ਪਰੇ ਐਵੇਂ ਮਰ ਜਾਂਦੀ
ਜਾਣ ਦੇ ਕੀ।
ਹਾਂ ਫੋਨ ਤੂੰ ਚੱਕਦੀ ਨਹੀਂ ਨਾ ਦੇਖਦੀ ਆ।
ਦੇਖਦੀ ਵੀ ਨਹੀਂ ਉਹ ਲਿਆ
ਚੱਲਿਆ
ਚੱਲੂਗਾ ਹੁਣ ਹੋ ਗਿਆ ਚਾਰਜ।
ਹਾਂ ਚਾਰਜ ਲਵਾਤਾ ਅੱਜ। ਗੀਜਰ ਲਵਾਤਾ ਤੁਹਾਡਾ ਅੱਜ।
ਬੰਦ ਆ ਫੋਨ ਤਾਂ।
ਪਤਾ ਨਹੀਂ ਕਿੱਥੇ ਉਹ ਰੋਜ਼ ਉਹਦਾ ਚਾਰਜ ਚੂਰਜ ਤੇ ਲੱਗਿਆ ਹੋਊਗਾ ਉੱਥੇ।
ਹੂੰ।
ਲੈ
ਇਹ ਹਟਦਾ ਨਹੀਂ ਡੈਡੀ ਦੇ ਉਹਦਾ ਬੰਦ ਕੀਤਾ ਪਿਆ ਫੋਨ ਤੇਰਾ।
ਮੇਰਾ ਵੀ ਲੱਗਿਆ ਵਾ। ਕਿਹੜਾ?
ਉਹ ਚਾਰਜ ਹੋ ਗਿਆ ਲੈ ਕਰ ਖੋਲ ਦੇ ਇਹਨੂੰ।
ਹੂੰ।
ਖੁੱਲਾਂਗੇ ਮੈਂ ਫੋਨ ਹੀ ਬੰਦ ਆ। ਬੈਟਰੀ ਨਹੀਂ
ਖੋਲ ਦੇ ਬਸ ਲੈ ਹੁਣੇ ਖੁੱਲ ਗਿਆ।
ਹੈਂ?
ਚਾਰਜ ਨਹੀਂ ਹੋਇਆ।
ਹੋ ਗਿਆ।
ਹਾਂ ਨੈਟ ਛੱਡਣ ਵਾਲਾ ਹੋਊਗਾ।
ਹਾਂ
ਨੈਟ ਛੱਡ ਕੇ ਦੇ ਉਹਨੂੰ।
ਫੋਨ ਤਾਂ ਦਿਖਾ ਮੈਨੂੰ।
ਨਾ।
ਲੈ ਤੂੰ ਕਹਿੰਦਾ ਬੰਦ ਆ ਹਜੇ ਬੰਦ ਤਾਂ ਹੁਣ ਤਾਂ ਸਿਫਰ ਤਾਂ ਹੋ ਗਈ ਆ।
ਆ ਬਾਲਾਂ ਨੂੰ ਕੰਘੀ ਤਾਂ ਮਾਰ ਲਿਆ ਕਰ।
ਹਾਂ।
ਹੂੰ।
ਦਿਖਾ।
ਹਾਂ ਠੀਕ ਆ ਪੁੱਤ, ਠੀਕ ਆ।
ਨਹੀਂ ਚੱਲਦਾ ਪਤਾ ਨਹੀਂ ਕੀ ਕਰਤਾ ਉਹਦਾ ਔਨ ਨਹੀਂ ਹੁੰਦਾ ਡੈਡੀ ਨੇ ਕੀ ਕਰਤਾ ਇਹਨੂੰ।
ਹੂੰ।
ਨਾ ਕੀ ਦਾ
ਚਲੋ ਇਹ ਤੇਰੀ ਮਾਂ ਸੀ ਮੈਂ ਕੀ ਕਰਨਾ ਸੀਗਾ ਉਹਨੂੰ?
ਲੈ ਤੇ ਬਾਹਰ ਤੋਂ ਦੇਖਿਆ ਤੂੰ ਲਾਈ ਜਾਂਦਾ।
ਚੰਗਾ ਬੇਟੇ।
ਹਾਂ?
ਪਟਾਕੇ।
ਛੱਡ ਪਰੇ ਉੱਤੇ ਰੱਖ ਦੇ। ਕਹਿੰਦੇ ਪਟਾਕੇ। ਓਏ ਉੱਤੇ ਰੱਖ ਦੇ ਗਿੱਲਾ ਵਾ।
ਸਹੀ।
ਅਪਡੇਟ ਹੁੰਦਾ ਹੈ ਤਾਂ ਹਜੇ ਫੋਨ ਤੁਹਾਡਾ।
ਹੂੰ।
ਚੱਕ ਹੁਣ ਚੱਲਿਆ। ਚੱਕੋ ਚੱਕ ਲਓ।
ਆ ਦੇਖੋ ਮਾਰਾ ਕਰਵਾ ਹਾਂ ਵੀ। ਹੈਲੋ।
ਹੈਲੋ।
ਹਾਂ। ਠੀਕ ਨਹੀਂ ਹੈਗੀ?
ਹੂੰ ਕੀ?
ਠੀਕ ਨਹੀਂ ਹੈਗੀ?
ਫੜਾਇਓ ਕਿੰਨੇ ਮੋਮ ਨੂੰ ਫੋਨ ਲਾਏ ਅੱਜ ਹੈਪੀ ਭੈਣੇ ਨੇ ਤੇ ਮੈਂ ਚੱਕੇ ਹੀ ਨੀ ਗੇ।
ਹਮ, ਮੰਮੀ ਦਾ ਕੰਮ ਕਰਦੀ ਤੇ ਵਿਹਲੀਆਂ ਰੋਟੀ ਲਾਉਂਦੀ ਐ ਹਜੇ ਮੰਮੀ ਤਾਂ।
ਹੂੰ ਦੋਨੇ ਹੀ ਫੋਨ ਬੰਦ ਸੀ ਕੋਇਲ ਵਾਲਾ ਵੀ WhatsApp ਵੀ। ਹੂੰ
ਰੋਟੀ ਲਾਉਂਦੀ ਐ ਹਜੇ ਤਾਂ।
ਵਾਲ ਕਿਵੇਂ ਕੀਤੇ ਹੰਸ ਰਾਜ ਵਾਂਗੂ ਕਰਾਇਓ ਤਾਂ ਮੋਮ ਨਾਲ ਗੱਲ।
ਰੋਟੀ ਲਾਉਂਦੀ ਐ ਹਜੇ।
ਕੋਈ ਨਾ ਫੇਰ ਕੀ
ਆ ਇਹ ਤਾਂ ਆ ਫੋਨ ਚੱਕਿਆ ਉਹਦਾ।
ਮੂਹਰੇ ਰੱਖ ਦੋ ਨਾ ਗੈਸ ਦੇ।
ਨਾ ਫਿਰ ਰੋਟੀ ਕਿਵੇਂ ਲਾਊਗੀ? ਮਚਾ ਦੂ ਫੋਨ।
ਸਾਹਮ- ਸਾਹਮਣੇ ਕੰਧ ਨਾਲ ਰੱਖ ਦੋ।
ਹੂੰ।
ਚੁੱਲ੍ਹੇ ਤੇ ਲਾਉਂਦੇ ਨੇ?
ਰੋਟੀ ਚੁੱਲ੍ਹੇ ਤੇ ਹੀ ਲੈਂਦੀ ਹੁੰਦੀ ਆ, ਹੋਰ ਕਾਹਦੇ ਲੈਂਦੀ ਆ?
ਨਹੀਂ ਵੀ ਗੈਸ ਤੇ ਲਾਉਂਦੇ ਕਿ ਚੁੱਲ੍ਹੇ ਤੇ ਲਾਉਂਦੇ।
ਲਾ ਮੰਮੀ ਫੜੀ ਕਰ।
ਹਾਂ ਸਤਿ ਸ਼੍ਰੀ ਅਕਾਲ ਮੋਮ।
ਸਤਿ ਸ੍ਰੀ ਅਕਾਲ। ਰੋਟੀਆਂ ਲਾ ਕੇ ਦਿੰਨੀ ਆ।
ਹੋਰ ਕੀ ਲੇਟ ਹੋ ਗਈ ਅੱਜ ਰੋਟੀ ਨੂੰ
ਉੱਠਿਆ ਹੋਇਆ। ਕਿੱਥੇ ਤਾਂ ਖਾਧੀਆਂ ਸਵੇਰ ਦੀਆਂ ਸਾਡੀਆਂ ਤਾਂ ਦੋਨਾਂ ਦੇ ਤੇਰੇ ਪਿਓ ਦੀ ਤੇ ਮੇਰੀ ਇਹ ਹੁਣ ਉੱਠਿਆ। ਹੁਣ ਉੱਠ ਕੇ ਹੁਣ ਲਾ ਕੇ ਦਿੰਨੀ ਆ।
ਲੈ ਟਾਈਮ ਤਾਂ ਸਾਡੇ ਦੁਪਹਿਰ ਦੀ ਰੋਟੀ ਦਾ ਟਾਈਮ ਹੋ ਗਿਆ ਹੁਣ।
ਹਮ, ਇਹਦਾ ਹੁਣ ਦਾ ਇਹਦਾ ਤਾਂ ਇਸ ਵੇਲੇ ਦਾ ਹੀ ਆ ਬਸ। ਫਿਰ ਮੈਂ ਲਾਉਂਦੀ ਨਹੀਂ ਹੁੰਦੀ ਮੈਂ ਕਹਿੰਦੀ ਦੁਬਾਰੇ ਤੱਤੀਆਂ ਕਰਕੇ ਫੇਰ ਦਊਂ ਉਦੋਂ ਤਾਂ ਲਾਉਣੀਆਂ ਹੀ ਸੌਖੀਆਂ ਮੈਨੂੰ।
ਸਾਗ।
ਹੂੰ ਹੈਪੀ ਭੈਣੇ ਨੇ ਕਿੰਨੇ ਹੀ ਫੋਨ ਲਾਏ ਤੁਹਾਨੂੰ ਭੈਣੇ ਕਹਿੰਦੀ ਚੱਕਦੇ ਨੀ ਫਿਰ ਡੈਡੀ ਨੂੰ ਤਾਂ ਹੀ ਲਾਇਆ।
ਆ ਫੋਨ ਬੰਦ ਸੀ ਇਹ ਚਾਰਜ ਤੇ ਲਾਇਆ ਸੀ ਪਹਿਲਾਂ ਲਾਈਟ ਹੈ ਨਹੀਂ ਸੀ। ਫੇਰ ਲਾਈਟ ਆ ਗਈ ਫੇਰ ਚਾਰਜ ਹੋਇਆ।
ਹੂੰ
ਮੈਂ ਅੱਗੇ ਕਿਹਾ ਮੈਂ ਕਿਹਾ ਫੋਨ ਚਾਰਜ ਤੇ ਲੱਗਾ ਵਾਲਾ ਮੈਂ ਫੋਨ ਆਇਆ ਹੋਊਗਾ ਜ਼ਰੂਰ ਰਾਤ ਮੈਂ ਲਾਇਆ ਸੀਗਾ।
ਹੂੰ
ਆ ਰੋਟੀ ਮਚਾਤੀ ਸਾਰੀ।
ਨਹੀਂ ਮੱਚੀ ਮੱਚ ਗਈ ਰੋਟੀ ਇਹਨੂੰ।
ਆ ਫੇਰ ਲਾ ਲਈਆਂ ਮੈਨੂੰ ਰੋਟੀਆਂ ਮੱਚੀਆਂ ਮੱਚੀਆਂ ਲੈਣੀਆਂ ਨਹੀਂ ਹੁਣ।
ਨਾ ਨਾ ਮੈਂ ਥੱਪੜ।
ਕੋਈ ਨਾ ਜਦੋਂ ਲੇਟ ਖਾਣੀ ਜਦੋਂ ਜਦੋਂ ਲੇਟ ਖਾਣੀ ਆ ਫਿਰ ਆਈ ਮਿਲਦੀ।
ਹੂੰ।
ਨਾ ਆ ਮੱਚੀ ਆ ਰੋਟੀ ਲੈ। ਆਹੋ ਨਾ ਦੇਖ ਤੂੰ ਮੈਂ ਤੂੰ ਕਾਲਾ ਕਾਲਾ ਇਹ ਅੰਦਰ ਕਾਲਾ ਹੀ ਹੋਊਗਾ ਇਹ।
ਨਾ ਰੌਲਾ ਕਿਉਂ ਪਾਇਆ
ਨਾ ਉਹ ਪ- ਪੱਖੀ ਛੱਡਣੀ ਪੈਣੀ ਆ ਹੁਣ ਮੈਨੂੰ।
ਉਹ ਸਾਨੂੰ ਹੁਣ ਕੀ ਪਤਾ ਸੀਗਾ ਵੀ ਇੰਨਾ ਕਾਲਾ ਧੂੰਆਂ ਹੋਊਗਾ।
ਨਾ ਹੋਰ ਉਹ ਬਾਹਰ ਘਰੇ ਮਚਾ ਦਿੰਦੇ ਨੂੰ। ਉਹ ਦੂਜਾ ਮਚਾਤਾ ਤਾਂ ਉਹਦੇ ਨਾਲ ਹੋ ਗਿਆ।
ਹੂੰ ਆ ਤਾਂ ਆਇਆ ਜਿਵੇਂ ਟਾਇਰ ਨੂੰ ਅੱਗ ਲਾਤੀ ਹੁੰਦੀ ਹੈ
ਨਾ ਕਰਤਾ ਕੰਮ ਹੋਰ
ਉਹ ਪੱਖੀ ਬਿਮਾਰ ਨਾ ਕਰਦੀ ਕਿਸੇ ਨੂੰ।
ਬਿਮਾਰ ਕੇ ਤੂੰ ਅੰਦਰ ਨਹੀਂ ਆਉਣਾ।
ਨਹੀਂ ਗਿਆ ਉਹ ਤਾਂ ਉਧਰ ਨੂੰ ਭੱਜ ਗਿਆ ਉਹਦੇ।
ਪਾਣੀ ਭੱਜਿਆ ਪੱਖੀ ਨਾਲ ਹੀ
ਪੱਖੀ ਦਾ ਹੁਣ ਛੱਡੀ ਉਹ ਤਾਂ ਪਹਿਲਾਂ ਹੀ ਹੋ ਗਿਆ ਸੀ।
ਨਾ ਹੋ ਗਿਆ ਹੋਰ ਕੁਛ ਪਹਿਲੇ ਹੀ।
ਹਾਂ।
ਨਾ ਪਤਾ ਨਹੀਂ ਕੀ ਮਚਾਈ ਜਾਂਦੇ ਆ ਗੱਤਾ ਤਾਂ ਵੇਚਣਾ ਹੈ ਇਹ।
ਹੈਂ?
ਗੱਤਾ ਵੇਚਣਾ ਹੈ।
ਵਿਕਣਾ ਬੁਕਣਾ ਕਿਤੇ ਹੀ ਤਾਂ ਮਚਾਤਾ ਸਾਰਾ।
ਨਾ ਮਾਰ ਚੌਦਾਂ ਰੁਪਏ ਕਿਲੋ ਜਾਂਦਾ ਇਹ। ਮਾਰਦਾ ਗੱਲਾਂ।
ਜੇ ਬੜੀ ਅੱਖੀ ਚਾਹ ਬਣਾ ਜੇ ਬੜੀ ਅੱਖੀ ਚਾਹ ਬਣਾ
ਜਦ ਤੁਸੀਂ ਬਹਿ ਜਾਂਦੇ ਆ ਉਦੋਂ।
ਹਾਂ ਬਾਲੀਆਂ ਕਰਦੀ ਆ ਚੁਗਲੀਆਂ
ਕਿਉਂ ਬਣਾ ਲਾ ਜਾ
ਆਹ
ਚੁਗਲੀਆਂ ਦੀ ਜਾੜ ਆ ਨਿਰੀ
ਚੱਲ ਵੇ ਥੱਪੜਾ ਨਾ ਮੂੰਹ ਭੰਨ ਦੂੰ।
ਲਾ ਕਿਉਂ?
ਹਾਂ।
ਪੂਰੇ ਦੇ ਕੋਲ ਕੰਮ ਨਹੀਂ ਕੋਈ।
ਹਾਂ।
ਆ ਖੋਲ ਮਾੜਾ ਜਿਹਾ।
ਇਹਨੂੰ ਮਚਾ ਪਰੇ।
ਆ ਉਹ ਤੇ ਹੋਰ ਨੂੰ ਕੀ ਕਰਨਾ
ਕਿਉਂ ਮੈਂ ਨਹੀਂ ਵੇਚੂੰਗੀ।
ਲੈ ਵੇਖਣਾ ਕਿੱਥੇ ਆ ਇਹ?
ਲਾ
14 ਰੁਪਏ ਕਿਲੋ ਜਾਂਦਾ ਹੈ।
ਵੇ ਤੂੰ ਅੱਗ ਲਾ ਪਰੇ ਤੂੰ ਹੀ
ਇਹ ਨਹੀਂ ਜਾਂਦਾ
ਲਾ ਇਹਨੂੰ ਅੱਗ
ਸਿੱਖ ਹਾਂ।
ਉਹ ਇਹ ਨਹੀਂ ਵੇਖਦਾ ਗਾ
ਵਿਕਦਾ ਕਿਉਂ ਨਹੀਂ ਸਾਰਾ ਵਿਕਦਾ।
ਨਾ
ਤੁਹਾਡੀ ਤਾਂ ਉਹ ਗੱਲ ਹੈ ਕਿ ਮਾਂ ਫਿਰੇ ਫੋਸੀ ਫੋਸੀ ਪੁੱਤ ਹੀਰੇ ਵਰਤਦਾ ਹਾਂ ਤੁਸੀਂ ਹੀਰੇ ਵਰਤਦੇ ਆ।
ਲਾ ਇਹ ਬੜੇ ਗੀਰੇ ਵਾਸੀ ਆ ਇਹ
ਥੱਲੇ ਦੀ ਲਾ ਫਿਰ ਇਹਨੂੰ ਤਾਂ ਤਾਂ ਇਹਦਾ ਕਾਗਜ਼ ਆ ਜਾਣਾ। ਲਾ ਦੇ ਲੈ ਪੂਰਾ ਡੈਡੀ।
ਲੈ ਲਾ ਦੇ ਹੋਰ ਚੱਲ।
ਹਾਂ ਐਂ ਕਰਦੀ ਰਹਿੰਦੀ ਐ ਇਹ ਤਾਂ ਬਾਹਲਾ ਬਾਹਲੀ ਸੂਮ ਆ ਪਤਾ ਨਹੀਂ ਬਾ ਪੁਰਾਣੀ ਬੁੜੀ ਦੀ ਗੁੜਤੀ ਦਿੱਤੀ ਹੋਣੀ ਆ ਕਿਸੇ ਦੀ।
ਹੂੰ। ਲਾ ਦੇ
ਲੈ ਦਿੱਤੀ ਹੋਣੀ ਆ ਪੁਰਾਣੀ ਦੀ।
ਹਾਂ। ਉਹ ਇੰਨੀ ਸੂਮ ਬਾਹਲੀ ਸੂਮ ਆ ਵੀ ਇਹ ਤਾਂ।
ਵੋਟੀ ਮੇਰੀ ਨਾਨੀ ਦੀ ਸੀ ਮੈਨੂੰ ਮੇਰੀ ਦੀ ਹਾਂ।
ਵਾ ਨਾਨੀ ਵੀ ਇਹੋ ਜਿਹੀ ਹੋਣੀ ਆ ਫਿਰ। ਹਾਂ।
ਵੋਟੀ ਤਾਂ।
ਗੱਤਾ ਚਾਹੀਦਾ ਉਧਰੋਂ ਲੰਡਨੋਂ ਮੰਗਾ ਦਿੰਨੇ ਆ ਤੈਨੂੰ ਵੇਚੀ ਜਾਈ।
ਲੰਡਨੋਂ ਕਾਹਦੇ ਤੇ ਲਿਆਵੇਂਗਾ?
ਆ ਉਧਰ ਉਧਰ ਗੱਤਾ ਹੀ ਗੱਤਾ ਵਾ।
ਟੈਕਸ ਕਿੰਨਾ ਪਊਗਾ ਉਹਨੂੰ?
ਨਾ ਵਿਕਦਾ ਨਾ ਕਰਦਾ ਉਹ ਤਾਂ ਕੱਢਦੇ ਆ ਸਕਾ ਘਰੋਂ ਵੀ ਲੈ ਜਾਓ ਕੋਈ।
ਆਹੋ ਉਹਦਾ ਗੱਤਾ ਹੀ ਗੱਤਾ ਬਥੇਰੇ ਬਹੁਤ ਗੱਤਾ ਉੱਥੇ ਦਾ ਛਿੱਟਿਆ।
ਹਾਂ।
ਅੰਬਤ ਦੇ ਕਹਿਣ ਨੂੰ ਮਾਂ ਮਾਂ ਇਹ ਤਾਂ ਇੱਥੇ ਤਾਂ ਆਈਂ ਜਾਂਦਾ ਮੈਂ ਕਿਹਾ ਬਾਖ ਰੂਬੇ ਮੇਰਾ ਤਾਂ ਦਿਲ ਘਟਦਾ ਭਾਈ।
ਹੂੰ
ਹਾਂ ਜੇ ਤੂੰ ਕਹ ਉੱਥੇ ਹੁੰਦਾ ਮੈਂ ਤਾਂ ਕਈ ਸੌ ਕਮਾ ਲੈਣੇ ਸੀ।
ਹਾਂ ਕਮਾ ਲੈਣੇ ਸੀ ਐਵੇਂ ਨਹੀਂ।
ਹਾਂ ਸਹੀ ਗੱਲ ਆ।
ਹਾਂ ਮਾਰਦਾ ਗੱਲਾਂ ਹਾਂ ਇਹ ਨਹੀਂ ਘਰ ਵੱਜਦੇ ਹੁੰਦੇ ਗੇ।
ਹੂੰ
ਬਾਹਲੀ ਜਿਹੜੀ ਯਾਰ ਬਾਹਲੀ ਸੂਮ ਆ ਹਨਾ।
ਹਾਂ ਜੇ ਤੂੰ ਸੀਗੀ ਤਾਂ ਤਾਂ ਹੀ ਆ ਪੈ ਗਏ ਦੋ ਖਾਣ।
ਹੈਂ ਡੈਡੀ? ਲੈ।
ਜੇ ਪੱਤਰੇ ਡਾਉਣ ਵਾਲੀ ਹੁੰਦੀ ਤਾਂ ਖਾਣ ਨਹੀਂ ਪੈਣੇ ਸੀ ਦੋ। ਪਤਾ ਮੈਂ ਤਾਂ ਲੀੜੇ ਕੱਢ ਕੇ ਆਉਣੀ ਆ। ਤੁਸੀਂ ਤਾਂ ਬੈਠੇ ਰਹਿੰਦੇ ਹੋ ਕਿਸੇ ਬਾਲਣ ਫੂਕਣ ਤੇ ਜ਼ੋਰ ਦਿੱਤਾ
ਬੈਠੇ ਬਾਹਲਾ ਸੂਮ ਸੂਮ
ਕੰਬਲੀ।
ਪਿਆ ਹਾਂ।
ਸੂਮ ਟੱਬਰ ਬਾਹਲੇ ਸੂਮ ਟੱਬਰ ਦੀ ਇਹਦਾ ਪਤਾ ਨਹੀਂ ਡੈਡੀ ਤੂੰ ਦੇਖ ਕੇ ਲੈ ਕੇ ਆਉਣੀ ਸੀ ਵਿਆਹ ਤੇ।
ਹੁਣ ਚੜ੍ਹ ਗਈ ਤਾਂ ਹਾਂ ਬਸ ਹੁਣ ਇਹਨੇ ਤਾਂ ਤੋਂ ਨਹੀਂ ਉਤਰਨਾ ਫੋਨ ਨਾਲ ਲੈ ਗਈ ਹੋਣੀ ਆ ਹੁਣ।
ਹੂੰ ਹੂੰ
ਹਨਾ? ਨਾਲ ਲੈ ਗਈ ਫੋਨ ਉਹ ਜਾਂਦੀ ਆ ਬਸ।
ਹੁਣ ਬਹਾਨਾ ਉਹ ਕੱਪੜਿਆਂ ਦਾ।
ਹਾਂ ਕੱਪੜਿਆਂ ਦਾ ਬਹਾਨਾ ਦੇਖਣ ਹੁਣ ਫੋਨ। ਗੁੱਲੀ ਡੰਡਾ ਘੜਦੇ ਅੱਜ।
ਹੋਰ ਲਾਲੇ ਦਾ ਲਾਲੇ ਵਰਗਾ ਦਾ ਹੈ
ਅੱਜ ਖੇਡਾਂ ਇਹ ਗੁੱਲੀ ਡੰਡਾ। ਅੱਧਿਆਂ ਨੂੰ ਤਾਂ ਭਾ ਗੁਰਮਨ ਵਰਗਿਆਂ ਨੂੰ ਤਾਂ ਪਤਾ ਹੀ ਨਹੀਂ ਹੋਣਾ ਜਵਾਕਾਂ ਨੂੰ ਵੀ ਗੁੱਲੀ ਡੰਡਾ ਕੀ ਹੁੰਦਾ।
ਖੇਡਦੇ ਆ ਗਰਾਊਂਡ 'ਚ।
ਆਪਣੇ ਹੀ ਖੇਡਦੇ ਆ ਹੋਰ ਤਾਂ ਕਿਤੇ ਬਹੁਤਿਆਂ ਨੂੰ ਪਤਾ ਹੀ ਨਹੀਂ ਹੋਣਾ ਗੁੱਲੀ ਡੰਡੇ ਦਾ।
ਲਾਲੇ ਦਾ ਲਾਲੇ ਵਰਗਾ
ਗੁੱਲੀ ਬਣਾਉਣੇ ਆ ਨਾ ਗੁੱਲੀ। ਸਤਿ ਸ੍ਰੀ ਅਕਾਲ ਜੀ।
ਅਸਲੀ ਥੁੱਕ ਨਾ ਬੜੇ ਕਾਹਨੂੰ ਪੜ ਪੱਕਣੇ ਆ ਇਹ? ਤੇਲ ਪਾਉਣਾ ਪੈਂਦਾ।
ਹੈ
ਥੁੱਕ ਨਾਲ ਨੀ ਪਕੌੜੇ ਪੱਕਦੇ। ਆਹ ਥੋੜ੍ਹਾ ਜਿਹਾ ਮਾਹਰ ਬੰਦਾ ਤੁਰਿਆ ਫਿਰਦਾ ਐਵੇਂ ਤੂੰ ਟੱਕਰਾਂ ਮਾਰੂਗਾ ਆਹ।
ਕਾਹਦੇ ਵਾਸਤੇ
ਆਹ ਦੇਖ ਜਿਹੜਾ ਤੂੰ ਕੰਮ ਕਰਨਾ ਹੱਥ ਤੇ ਮਰਵਾ ਦੇਗਾ।
ਇਹਨੂੰ ਕੀ ਆਹ ਵੱਡੇ ਹੀ ਨਹੀਂ ਗਏ ਇਹਦੇ ਨਾਲ
ਵੱਢਿਆ ਨਹੀਂ ਗਿਆ ਇਹਦਾ ਜੀ।
ਯਾਰ ਚਾਕੂ ਜਨਾ ਕਿਹੜਾ ਵੜ ਦੂ ਤਾ? ਚਾਕੂ
ਆਹੋ।
ਲੈ ਲੱਤ ਦੇ ਵੱਢ ਕੇ ਦਿਖਾਵਾਂ
ਟਾਂਗੀ ਲਿਆ ਫਿਰ।
ਵੱਡਾ ਰਿਹਾ ਫਿਰ ਆਪੇ ਆ
ਹੂੰ।
ਉਹ ਲਗਾਏ ਵੇ ਉਹ ਅਰਜਨ ਵੱਢਣਾ।
ਕਿੰਨਾ ਦਾ ਇੰਨਾ
ਕਿੰਨਾ ਦਾ ਅਰਜਨ ਓਏ? ਅਰਜਨ ਬੈਲੀ?
ਅਜੇ ਮੁੱਦੇ ਕਾ ਥੱਲੇ ਰੱਖ ਕੁਛ ਉਹ ਥੱਲੇ ਰੱਖ ਕੇ ਟੁੱਟ ਫਿਰ ਵੱਢਿਆ ਜੂ। ਗੁੱਲੀ ਬਣਾਉਣੀ ਆ। ਹੈਂ?
ਹਾਂਜੀ।
ਉਹ ਤੇ ਮੇਰੇ ਕੋਲ ਭੇਜ ਦੇ ਮੈਂ ਬਣਾ ਦੇਣਾ।
ਜਾ ਓਏ ਲੈ ਜਾ।
ਲਿਆ ਬਣਾ ਲਿਆ।
ਡੰਡਾ ਤੂੰ ਵੀ ਹਜੇ ਤਾਂ ਤਾਂ ਇਹਨੇ ਪੈਂਟ ਕੋਟ ਲਾਉਣਾ
ਇੱਥੇ ਪਿਆ ਡੰਡਾ ਉਹ ਦੇਖ
ਤੂੰ ਦੂਜਾ ਬੰਦਾ ਤਾਂ ਹੋ ਜਾ ਇਹਦਾ ਮਤਲਬ ਨੀਤ ਹੀ ਨਹੀਂ ਤੇਰੀ।
ਫੇਰ
ਇਹਦੀ ਬਣਾਓ ਭੈਣੇ ਜਾਵੇ ਵੀ ਕਰੇ ਪਾਰ ਤੇ ਮੋਟੀ ਚੰਗੀ ਹੁੰਦੀ ਆ ਗੱਭ ਚੰਗੀ ਲੱਗਦੀ ਆ।
ਇਹਦੀ ਮੋਟੀ ਹੈ ਨਾ ਜੀ। ਹਾਂ। ਉਹ ਜਾ ਜਾ ਉਡਾ ਬਣਾ ਲਿਆ ਗੁੱਲੀ।
ਅਜੇ ਨਹੀਂ ਰਸਤੇ 'ਚ ਚੱਲਾਂਗੇ ਯਾਰ ਯਾਰ ਲਾਲਾ ਜੀ ਲੱਗੇ ਵੜੇ ਅਜੇ।
ਕਹਿੰਦਾ ਕੋਟ ਪੈਂਟ ਲਾਉਣਾ ਇਹਦਾ ਤਾਏ ਨੇ ਲੈ। ਲਓ ਜੀ।
ਗਾਂਧੀ ਸਾਹਿਬ
ਗੁੱਲੀ ਬਣਾਤੀ ਹੁਣ ਆਪਾਂ। ਗੁੱਲੀ ਸ਼ੇਪ ਚ ਆ ਗਈ ਆ ਉਹਦੀ ਚ। ਗੁੱਲੀ ਘਰ ਕਰਾਂ ਮੋਏ ਤੂੰ।
ਦੁਕਾਨ ਹੀ ਗੁੱਲੀਆਂ ਦੀ ਭਲਾ ਗੁੱਲੀ ਗੁੱਲੀ ਕਰ
ਘੜਤੀ ਗੁੱਲੀ। ਆ ਉਰਲੀ ਤਿੱਖੀ ਕਰਨ ਵਾਲੀ ਇਹਦਾ ਟਣਾ ਜਿਹਾ ਬਣਾ ਦੇ ਮਾੜਾ ਜਿਹਾ।
ਅੱਖ ਕਢਾਉਣੀ ਆ।
ਫਿਰ ਬ- ਬਾਹਲਾ ਬਣਾ ਭੁਰ ਜਾਣਾ ਨੇ। ਉਹ ਬਹੁਤ ਆ ਯਾਰ ਫਿਰ।
ਓ ਓਏ ਬਾਈ ਹੀ ਤਾਂ ਬਣਾ ਕੇ ਦਿੰਦਾ ਹੁੰਦਾ ਸੀ ਪੁਲਿਸ ਨੂੰ ਉੱਥੇ ਖੇਡਣ ਨੂੰ।
ਬਹੁਤ ਆ ਓਏ।
ਬਹੁਤ ਆ।
ਵਾਧੂ ਚਲੋ ਕਰਾਂ ਖੇਡ ਗਏ
ਵਾਧੂ ਆ ਜਾ ਕਰ। ਔਰ
ਚਲੋ।
ਗੁੱਲੀ। ਡੰਡਾ ਡੰਡਾ। ਸ਼ਿੰਦਰਪਾਲ ਜੀ ਆ ਜਾਓ ਕਰਾਂ ਰੇੜਾ ਲਾ ਕੇ। ਖੇਡ ਕੇ ਕਰਾਂ। ਬਾਚੀਆਂ ਤੁਹਾਡੀਆਂ ਚਾਚੀਆਂ।
ਚਲੋ ਬਈ
ਲੈ ਆਏ ਕਿਵੇਂ ਚੱਲ ਪਾ? ਦੋ ਤਿੰਨ। ਤਿੰਨ ਵਾਲੀ ਚੱਲ ਮੰਮੂ ਤੇਰੀ ਵਾਰੀ ਆ ਹੁਣ ਬਾਚੀਆਂ ਦੀ।
ਚੱਲ ਵੀ ਰੇਕੂ ਚਾਰ ਪੰਜ ਦੋ ਤਾਂ
ਛੇ ਹੋ ਗਈਆਂ ਵੀ ਸਾਡੀਆਂ।
ਪੰਜ
ਚਾਰ
ਪੰਜ।
ਦੋ ਚਾਹੀਦੀਆਂ ਦੋ ਚਾਹੀਦੀਆਂ
ਪੰਜ ਕੋ ਦੋ ਲੈ ਜੀ।
ਇੱਕ ਦੋ
ਓਏ
ਨਹੀਂ ਬਈ
ਹੁਣ ਗਿਆ ਹੁਣ ਆਊਟ ਆ ਮੈਨੂੰ ਲੱਗਦਾ। ਚੱਲ ਬਲੇ ਬਲੇ ਸ਼ੀਆ ਆ ਹੁਣ ਨਹੀਂ ਆਊਟ ਹੁੰਦਾ।
ਆ ਜਾ ਆ ਜਾ ਆ ਜਾ
ਅੱਪ ਤੇ ਕੂਚ ਆੜੀ ਕੱਢੋ ਬਾਹਰ।
ਕਰਦੇ ਨਾ ਕਰਦੇ
ਚਲੋ ਜੀ ਹੁਣ ਨਹੀਂ ਲੱਗਣੀ। ਬਸ ਬਸ ਓਟੀਆ ਬਾਬਾ ਓਟੀਆ
ਆੜੀ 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 ਆੜੀ
ਚਲੋ ਵੀ ਆਓ ਤਾਂ ਹੁਣ
ਚਲੋ ਜੀ ਦੂਜੀ ਵਾਲਾ। ਉਹਦੀ ਆ ਆ ਜਾਓ।
ਚਲੋ ਜੀ। ਚੱਲ ਬਈ।
ਓ
ਉਹ ਤੇਰੀ ਭੈਣ ਆਹ ਲੈ ਲੱਭੂ ਨਾਲ ਹੀ ਹੱਥ ਪਾਓ।
ਵੀਡੀਓ ਨਾ ਬਣਾਈ।
ਵਾ ਕਰ ਦੇ ਉਧਰ ਨੂੰ।
ਫਿਰ ਤੁਹਾਨੂੰ ਡੱਕਰੂ
ਕਰ ਦੇ ਵਾਹ ਜੀ ਵਾਹ ਕੱਢ ਲਈ ਲੱਭੂ।
ਨਹੀਂ ਮੈਂ ਡੱਗ ਪਈ।
ਕੋਈ ਨਾ ਕੋਈ ਨਾ ਪਾਲਾ ਹੱਥ ਨਾਲ ਹੀ ਕਿਉਂ ਉਹ ਨਹੀਂ ਹੁੰਦਾ
ਚਲੋ ਜੀ।
ਫਿਲਟਰ ਵਾਲਾ ਪਾਣੀ ਆ। ਚੱਲ ਪੈ ਕੋ
ਲਾ ਹੁਣ। ਉਹ ਇੱਧਰ ਨੂੰ।
ਇੱਕ
ਮੂੰਹ ਦੇ ਕਿਵੇਂ ਅੜਦਾ।
ਦੋ। ਹੁਣ ਨਾ ਜਾਵੇ।
ਇੱਧਰ ਲਾ
ਲਾ ਦੇ ਲੱਭੂ।
ਵੱਜ ਗਈ
ਲੱਗੀ ਨਹੀਂ
ਉਹ ਤੇ ਚਲੋ ਚਲੋ। ਕਿੱਥੋਂ ਲਈ ਆ? ਨਾਲੀ 'ਚ ਬਹਿ ਧਰ ਨਾਲੀ 'ਚ ਨਾਲੀ 'ਚ ਬਹਿ ਧਰ।
ਫੇਰ 3 ਫੇਰ 3
ਓਏ। ਗੁੱਲੀ ਖੜੀ ਗਲਤ ਆ ਤਣੇ ਤੇ।
ਲੱਗੀ ਉਹਦੇ ਹੈਗਾ ਲਾਂਬਾ
ਤੂੰ ਆਊਟ ਹੋ ਗਿਆ? ਆ ਜਾ ਆ ਜਾ ਆ ਜਾ ਓਏ ਦੇਖਿਆ ਦੇਖ ਤਾਂ ਲੈ। ਹਿੱਲਦਾ ਉਹ ਵੇਖ ਆ ਲੈ ਰੱਖ ਦੇ ਆ ਜਾ ਬਾਰੀ ਆ ਗਈ।
ਲਓ ਬਾਰੀ ਬਾਰੀ ਲਓ ਪਹਿਲਾਂ
ਉਹ ਬਚ ਗਿਆ ਲੱਗੀ ਨੀ ਲੱਗੀ ਨੀ ਕਾਲਾ ਸ਼ੇਰ ਮੈਂ ਕੀ ਗਿਆ ਕਾਹਤੋਂ ਕਹਿੰਦਾ।
ਆਂਟੀ ਚੋਰ ਆ ਗਏ ਓਏ ਉਹ ਨਾ ਆ ਲੈ ਆਹੀ ਆ ਆਹੀ ਆ ਉਹ ਆ ਗਈ ਉਹ ਆ ਗਈ ਆਂਟੀ।